ਬਿਲਕੁਲ ਜੀ, ਹੈ ਪ੍ਰਭਾਵਿਤ ਰੀਅਲ ਇੰਸੀਡੈਂਟ ਤੋਂ, ਬਟ ਫਿਲਮ ਟੋਟਲੀ ਫਿਕਸ਼ਨਲ ਹੀ ਹੈ।
ਹੂੰ।
ਕੁਝ ਘਟਨਾਵਾਂ ਹੋਈਆਂ ਸੀ ਪਿੱਛੇ ਜੇ, ਉੱਥੇ ਉਸੇ ਪਿੰਡ ਦੇ ਵਿੱਚ ਹੀ ਇੱਕ ਮਰਡਰ ਹੋ ਗਿਆ ਸੀਗਾ। ਬਿਲਕੁਲ ਜੀ, ਕਾਫੀ ਤੁਸੀਂ ਪਿੱਛੇ ਜੇ ਵੀ ਦੇਖਿਆ ਹੋਊਗਾ, ਸੋਸ਼ਲ ਮੀਡੀਆ 'ਤੇ ਆਉਂਦਾ ਰਹਿੰਦਾ, ਆਪਾਂ ਦੇਖਦੇ ਹੈਗੇ।
ਹੂੰ।
ਤਾਂ ਕਾਫੀ ਘਟਨਾਵਾਂ ਵੱਧਦੀਆਂ ਤਾਂ ਉਹ ਸਿਸਟਮ ਦਾ ਫੇਲੀਅਰ ਹੋ ਜਾਂਦਾ ਇੱਕ ਤਰ੍ਹਾਂ ਦਾ। ਤਾਂ ਸਰਕਾਰ ਨੂੰ ਇਸ ਚੀਜ਼ 'ਤੇ ਗੰਭੀਰਤਾ ਨਾਲ ਗੌਰ ਕਰਨੀ ਚਾਹੀਦੀ ਹੈ ਕਿ ਸੋਸ਼ਲ ਮੀਡੀਆ ਦਾ ਬਹੁਤ ਅਸਰ ਹੋਇਆ, because ਅੱਗੇ ਸਾਨੂੰ ਪਤਾ ਉਨਾ ਕੁ ਲੱਗਦਾ ਸੀ ਜਿੰਨਾ ਸਾਡਾ ਦਾਇਰਾ ਸੀ।
ਹੂੰ।
ਮੰਨ ਲਓ ਸਾਡੇ ਸ਼ਹਿਰ 'ਚ ਕੋਈ ਘਟਨਾ ਘਟ ਗਈ, ਸਾਨੂੰ ਉਹ ਪਤਾ ਲੱਗ ਜਾਂਦੀ ਸੀ।
ਜੀ।
ਉਹ ਕਦੇ ਹੀ ਇੱਕ ਅੱਧੀ ਘਟਨਾ ਘਟਦੀ ਹੈ ਕੁਛ ਇਹੋ ਜਿਹੀ, ਪਰਮਾਤਮਾ ਨਾ ਘਟਾਵੇ। ਮੈਨੂੰ ਲੱਗਦਾ ਕਿਸੇ ਚੀਜ਼ ਨੂੰ ਇਹ ਚੀਜ਼ਾਂ ਕਰਕੇ ਨਾ ਟਾਰਗੇਟ ਕਰਨਾ ਸੌਖਾ ਹੋ ਜਾਂਦਾ।
ਹੂੰ।
ਕਿਸੇ ਤੁਸੀਂ ਚਾਹੇ ਕੋਈ ਵੀ ਸਰਕਾਰ ਹੈ ਜਾਂ ਕੋਈ ਵੀ ਸੋਸ਼ਲ ਵਰਕਰ ਹੈ ਜਾਂ ਕੋਈ ਵੀ ਬੰਦਾ ਹੈਗਾ, ਜੇ ਤੁਸੀਂ ਉਹਨੂੰ ਟਾਰਗੇਟ ਕਰਨਾ ਤਾਂ ਇਹ ਚੀਜ਼ਾਂ ਸੌਖੀਆਂ ਹੋ ਜਾਂਦੀਆਂ ਨੇ ਟਾਰਗੇਟ ਕਰਨੀਆਂ।
ਹੂੰ।
ਈਵਨ ਇਹ ਕਹਿ ਕਹਿ ਕੇ ਵੀ ਸਾਰਾ ਪੰਜਾਬ 'ਚ ਹੀ, ਪੰਜਾਬ ਹੀ ਨਸ਼ਿਆਂ 'ਚ, ਜੇ ਇਹੋ ਜਿਹੀ ਗੱਲ ਹੁੰਦੀ ਨਾ ਤਾਂ ਆਪਾਂ ਰੀਸੈਂਟ ਸਾਡੇ ਕੋਲ ਬਹੁਤ ਵੱਡੀ ਐਗਜ਼ਾਮਪਲ ਰਹੀ ਹੈ ਸਾਡਾ ਕਿਸਾਨੀ ਧਰਨਾ।
ਹੂੰ। ਹਾਂਜੀ।
ਜੇ ਇਹੋ ਜਿਹਾ ਕੁਛ ਹੁੰਦਾ ਵੀ ਸਾਰਾ ਪੰਜਾਬ ਹੀ ਨਸ਼ਿਆਂ 'ਚ ਡੁੱਬਿਆ ਪਿਆ, ਫਿਰ ਉਹ ਕਿਸਾਨੀ ਧਰਨੇ 'ਤੇ ਕੌਣ ਬੈਠਾ ਸੀ? ਉਹ ਪੰਜਾਬ ਤੇ ਹਰਿਆਣੇ ਦੇ ਮੁੰਡੇ ਬੈਠੇ ਸੀ ਨਾ।
ਹੂੰ।
ਅੱਛਾ, ਉਸ ਚੀਜ਼ ਨੇ ਇੱਕ ਚੀਜ਼ ਤਾਂ ਸਾਬਤ ਕਰਤੀ, ਸਾਡਾ ਖੂਨ 'ਚ ਉਹ ਤੜ ਹੈਗੀ ਆ ਹਜੇ ਵੀ ਅਸੀਂ ਜੇ ਕੋਈ ਲੋੜ ਪਵੇ ਤਾਂ ਇਕੱਠੇ ਆ ਸਾਰੇ।
ਹੂੰ। ਬਿਲਕੁਲ। Gabruu ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਯਾਨੀ ਸਿਮਰਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ 1 ਦਸੰਬਰ ਨੂੰ ਫਿਲਮ ਆ ਰਹੀ ਹੈ ਨਸੀਬਪੁਰਾ। ਸੋ ਉਸ ਦੇ ਸਟਾਰ ਕਾਸਟ ਜਿਹੜੀ ਹੈ ਮੇਰੇ ਨਾਲ ਹੈ ਨਵਦੀਪ ਕਲੇਰ ਜੀ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਇਸ ਜਿਹੜੀ ਫਿਲਮ ਨੂੰ ਕਰਨ ਦੇ ਪਿੱਛੇ ਆਖਿਰ ਇਹਨਾਂ ਦਾ ਕੀ ਮਕਸਦ ਸੀਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, Gabruu ਟੀਵੀ ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸੋ ਕਿਵੇਂ ਹੋ?
ਬਹੁਤ ਵਧੀਆ।
ਵਧੀਆ। ਸੋ ਜਦੋਂ ਅਸੀਂ ਵੇਖਦੇ ਆ ਨਾ ਕਿ ਕੋਈ ਮਿਸਟਰੀ ਫਿਲਮ ਹੁੰਦੀ ਹੈ ਤਾਂ ਉਹਦੇ ਪਿੱਛੇ ਨਾ ਕਦੇ-ਕਦੇ ਜਦੋਂ ਵੀ ਅਸੀਂ ਗੱਲਬਾਤ ਕਰਦੇ ਹਾਂ ਤਾਂ ਉਹ ਹਮੇਸ਼ਾ ਇਹ ਕਹਿੰਦੇ ਕਿ ਇਹ ਕਿਸੇ ਨਾ ਕਿਸੇ ਰੀਅਲ ਇਨਸੀਡੈਂਟ ਤੋਂ ਜਿਹੜੀ ਹੈ ਪ੍ਰਭਾਵਿਤ ਹੈ, ਕਿ ਤੁਹਾਡੀ ਫਿਲਮ ਵੀ ਕੁਝ ਇਸੇ ਤਰ੍ਹਾਂ ਦੀ ਹੈ?
ਬਿਲਕੁਲ ਜੀ, ਹੈ ਪ੍ਰਭਾਵਿਤ ਰੀਅਲ ਇੰਸੀਡੈਂਟ ਤੋਂ, ਬਟ ਫਿਲਮ ਟੋਟਲੀ ਫਿਕਸ਼ਨਲ ਹੀ ਹੈ।
ਹੂੰ।
ਕੁਝ ਘਟਨਾਵਾਂ ਹੋਈਆਂ ਸੀ ਪਿੱਛੇ ਜੇ, ਉੱਥੇ ਉਸੇ ਪਿੰਡ ਦੇ ਵਿੱਚ ਹੀ ਇੱਕ ਮਰਡਰ ਹੋ ਗਿਆ ਸੀਗਾ।
ਹੂੰ।
ਤਾਂ ਉਹ ਮਤਲਬ ਉੱਦਾਂ ਦੇ ਇੰਸੀਡੈਂਟ ਲੈ ਕੇ ਹੀ ਇਹ ਫਿਲਮ ਬਣਾਈ ਗਈ ਹੈ।
ਜੀ। ਅੱਛਾ, ਤੁਸੀਂ ਇਹਦੇ ਵਿੱਚ ਪੁਲਿਸ ਆਫਿਸਰ ਦਾ ਕਿਰਦਾਰ ਕਰ ਰਹੇ ਹੋ।
ਜੀ।
ਮੋਸਟਲੀ ਜਦੋਂ ਅਸੀਂ ਤੁਹਾਨੂੰ ਵੇਖਦੇ ਹਾਂ ਤਾਂ ਤੁਸੀਂ ਗੈਂਗਸਟਰਸ ਵਗੈਰਾ ਦੇ ਕਿਰਦਾਰ ਨਿਭਾਉਂਦੇ ਹੋ, ਤਾਂ ਇਸ ਵਾਰੀ ਜਦੋਂ ਤੁਹਾਡੇ ਕੋਲ ਸਕ੍ਰਿਪਟ ਆਈ ਜਾਂ ਡਾਇਰੈਕਟਰ ਸਾਹਿਬ ਨੇ ਤੁਹਾਨੂੰ ਕਿਹਾ ਤਾਂ ਐ ਨਹੀਂ ਹੋਇਆ ਕਿ ਵੀ ਸ਼ੁਕਰ ਹੈ ਮੇਰੀ ਵੀ ਤਰੱਕੀ ਹੋਈ, ਗੈਂਗਸਟਰ ਤੋਂ ਸਿਰਫ ਪੁਲਿਸ ਆਫੀਸਰ ਬਣਾਤਾ।
<laughs> ਜੀ। <laughs> ਨਹੀਂ, ਹਾਂ ਬਿਲਕੁਲ ਜੀ, ਅੱਛਾ ਚੇਂਜ ਹੁੰਦਾ ਜਦੋਂ ਕਰੈਕਟਰ ਚੰਗਾ ਤਾਂ ਲੱਗਦੀ ਹੈ ਐਜ਼ ਐਨ ਆਰਟਿਸਟ।
ਹੂੰ
ਤਾਂ ਉਹਨਾਂ ਨੇ ਜਦੋਂ ਮੈਨੂੰ ਕਿਹਾ ਵੀ ਇਹ ਇਨਵੈਸਟੀਗੇਸ਼ਨ ਆਫੀਸਰ ਹੈ, ਪਰ ਮੈਨੂੰ ਸੀਗਾ ਕਾਫੀ ਟਾਈਮ ਤੋਂ ਵੀ ਮੈਂ ਕਿਹਾ ਮੈਂ ਇੱਦਾਂ ਦਾ ਕਰੈਕਟਰ ਕਰਨਾ ਚਾਹੁੰਦਾ ਵੀ ਇੱਕ ਇਨਵੈਸਟੀਗੇਸ਼ਨ ਕਰਦਾ ਹੋਵੇ ਬੰਦਾ, ਨਾਰਮਲੀ ਹੋਵੇ, ਕੋਈ ਐ ਸਪੈਸ਼ਲ ਉਵੇਂ ਨਾ ਹੋਵੇ ਟਿਪ ਟੋਪ ਵਾਲਾ, ਉਹ ਆਪ ਆਪ ਵੀ ਉਲਝਿਆ ਹੋਵੇ ਜ਼ਿੰਦਗੀ 'ਚ, ਤਾਂ ਉੱਦਾਂ ਦੀ ਪਾਤਰ ਹੈ।
ਹੂੰ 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 ਜੀ।
ਉਹਦੀ ਆਪਦੀ ਜ਼ਿੰਦਗੀ 'ਚ ਵੀ ਬਹੁਤ ਖਲਾਰਾ ਪਿਆ ਹੈ, ਉੱਧਰੋਂ ਇਨਵੈਸਟੀਗੇਸ਼ਨ ਵੀ ਕਰ ਰਿਹਾ, ਤਾਂ ਹੀ ਤਾਂ ਉਹ ਕਰੈਕਟਰ ਜਿਹੜਾ ਦੇਖਿਆ ਉਹਦੇ ਬਾਲ ਬੂਲ ਖਿਲਰੇ ਹੁੰਦੇ ਨੇ, ਤਾਂ ਉੱਦਾਂ ਦਾ ਹੀ ਆ ਉਹ, ਲੁੱਕ ਉੱਦਾਂ ਦੀ।
ਹੂੰ ਹਾਂਜੀ, ਤਾਂ ਲੁੱਕ ਤੁਸੀਂ ਉੱਦਾਂ ਦੀ ਰੱਖੀ, ਰਫ ਜੀ।
ਹਾਂਜੀ ਹਾਂ, ਰਫ ਹੀ ਹੈ।
ਅਗਰ ਅਸੀਂ ਵੇਖਿਆ ਜਾਵੇ ਤਾਂ ਸਾਡੇ ਪੰਜਾਬੀ ਮੈਨੂੰ ਲੱਗਦਾ ਰਿਲੇਟ ਵੀ ਕਰ ਸਕਦੇ ਆ, ਕਿਉਂਕਿ ਇੱਕ ਫਾਰਮਲ ਸਾਡੇ ਇੱਥੇ ਨਹੀਂ ਰਹਿੰਦੇ, ਭਾਵੇਂ ਜਿੰਨਾ ਮਰਜ਼ੀ ਵੱਡਾ ਅਫਸਰ ਹੋਵੇ, ਬਟ ਉਹਨਾਂ ਦੀ ਚਲੋ ਸੂਝ ਅੱਛੀ ਹੁੰਦੀ ਹੈ ਕਿ ਉਹ ਕੇਸ ਜਿਹੜੇ ਆ ਸੋਲਵ ਕਰਦੇ ਨੇ।
ਜੀ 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 ਬਿਲਕੁਲ। ਹੂੰ ਹੂੰ
ਤਾਂ ਤੁਸੀਂ ਮਤਲਬ ਕਿ ਕਿਹੜੇ ਕੋਈ ਪੰਜਾਬ ਦਾ ਇਸ ਤਰ੍ਹਾਂ ਦਾ ਕੋਈ ਆਫੀਸਰ, ਪੁਲਿਸ ਆਫੀਸਰ ਜਿਸ ਤੋਂ ਤੁਸੀਂ ਪ੍ਰਭਾਵਿਤ ਹੋ?
ਕਈ ਨੇ, ਮਤਲਬ ਕਈਆਂ ਦੇ ਤਾਂ ਮੈਂ ਨਾਮ ਵੀ ਨਹੀਂ ਜਾਣਦਾ, ਮੈਂ ਸੋਸ਼ਲ ਮੀਡੀਆ 'ਤੇ ਦੇਖਦਾ ਰਹਿੰਦਾ ਸੀ ਉਹਨਾਂ ਦੀਆਂ ਉਹ।
ਹੂੰ
ਤਾਂ ਵੈਸੇ ਜੇ ਊਂ ਗੱਲ ਕਰੀਏ ਜਿਨ੍ਹਾਂ ਨੂੰ ਮੈਂ ਦੇਖਿਆ, ਆਪਣਾ ਚਹਿਲ ਬਾਈ ਹੋ ਗਏ, ਸਵਪਨ ਬਾਈ ਹੋ ਗਏ, ਤਾਂ ਬਰਾੜ ਸਾਹਿਬ ਹੋ ਗਏ, ਐਂ ਕਈ ਆਫਿਸਰ ਨੇ ਜਿਨ੍ਹਾਂ ਨੂੰ ਮੈਂ ਦੇਖਿਆ ਵੀ ਹਾਂ ਯਾਰ ਬੰਦੇ ਵਧੀਆ ਨੇ, ਘੈਂਟ ਕੰਮ ਕਰ ਰਹੇ ਨੇ, ਤਾਂ ਉਹਨਾਂ ਦੀ ਬਾਡੀ ਲੈਂਗੁਏਜ ਉਹ ਮੈਂ ਕਈ ਕਈ ਚੀਜ਼ਾਂ ਦੇਖੀਆਂ।
ਹੂੰ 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 ਜੀ ਜੀ। ਅੱਛਾ, ਆਪਣੇ ਨਾ ਜਿਵੇਂ ਤੁਹਾਡੀ ਫਿਲਮ ਵੀ ਇਸੇ ਤੇ ਹੈ ਕਿ ਮਰਡਰ ਹੋ ਰਹੇ ਨੇ, ਪਤਾ ਨਹੀਂ ਲੱਗ ਪਾ ਰਿਹਾ। ਤੁਹਾਨੂੰ ਲੱਗਦਾ ਕਿ ਪਿਛਲੇ ਕੁਝ ਸਮੇਂ ਤੋਂ ਆਪਣੇ ਪੰਜਾਬ ਵਿੱਚ ਇਸ ਤਰ੍ਹਾਂ ਦੀਆਂ ਕੁਝ ਘਟਨਾਵਾਂ ਹੋ ਰਹੀਆਂ ਨੇ, ਜਿਹਦੇ ਤੇ ਮੈਨੂੰ ਲੱਗਦਾ ਕਿ ਸਰਕਾਰ ਨੂੰ, ਪੁਲਿਸ ਨੂੰ ਥੋੜ੍ਹਾ ਜਿਹਾ ਧਿਆਨ ਦੇਣ ਦੀ ਲੋੜ ਹੈ ਤਾਂ ਕਿ ਇੱਦਾਂ ਦੇ ਇੰਸੀਡੈਂਟ ਅੱਗੇ ਤੋਂ ਨਾ ਹੋਣ?
ਬਿਲਕੁਲ ਜੀ, ਕਾਫੀ ਤੁਸੀਂ ਪਿੱਛੇ ਜਿਹੇ ਵੀ ਦੇਖਿਆ ਹੋਊਗਾ ਸੋਸ਼ਲ ਮੀਡੀਆ 'ਤੇ ਆਉਂਦਾ ਰਹਿੰਦਾ, ਆਪਾਂ ਦੇਖਦੇ ਹੈਗੇ, ਤਾਂ ਕਾਫੀ ਘਟਨਾਵਾਂ ਵੱਧਦੀਆਂ ਤਾਂ ਉਹ ਸਿਸਟਮ ਦਾ ਫੇਲੀਅਰ ਹੋ ਜਾਂਦਾ ਇੱਕ ਤਰ੍ਹਾਂ ਦਾ।
ਹੂੰ
ਤਾਂ ਸਰਕਾਰ ਨੂੰ ਇਸ ਚੀਜ਼ 'ਤੇ ਗੰਭੀਰਤਾ ਨਾਲ ਗੌਰ ਕਰਨੀ ਚਾਹੀਦੀ ਹੈ ਕਿ ਇੱਦਾਂ ਦੀਆਂ ਘਟਨਾਵਾਂ ਨਾ ਹੋਣ, ਕਿਉਂਕਿ ਫਿਰ ਇਹਦੇ ਨਾਲ ਕੀ ਹੁੰਦਾ ਨਾ, ਜਿਹੜੇ ਲੋਕ ਨੇ, ਆਵਾਮ ਹੈ, ਉਹਦੇ 'ਚ ਇੱਕ ਖੌਫ ਦਾ, ਡਰ ਦਾ ਮਾਹੌਲ ਪੈਦਾ ਹੋਣ ਲੱਗ ਜਾਂਦਾ, ਯਕੀਨ ਉੱਠਣ ਲੱਗ ਜਾਂਦਾ ਹੈਗਾ ਸਿਸਟਮ ਦੇ ਉੱਤੋਂ, ਸਰਕਾਰ ਦੇ ਉੱਤੋਂ।
ਹੂੰ ਹੂੰ ਹੂੰ
ਤਾਂ ਉਹ ਨਾ ਹੋਵੇ ਇਸ ਲਈ ਮੈਂ ਤਾਂ ਇਹੀ ਅਪੀਲ ਹੀ ਕਰ ਸਕਦੇ ਆਪਾਂ ਸਰਕਾਰ ਨੂੰ ਵੀ ਇਸ ਚੀਜ਼ 'ਤੇ ਗੌਰ ਕਰਨ।
ਜੀ। ਹੂੰ। ਪਰ ਤੁਹਾਨੂੰ ਲੱਗਦਾ ਕਿ ਸ਼ਾਇਦ ਪਹਿਲਾਂ ਵੀ ਹੁੰਦੇ ਹੋਣਗੇ, ਬਟ ਜਦੋਂ ਦਾ ਕਹਿ ਲਓ ਕਿ ਹੁਣ ਜਿਹੜਾ ਸੋਸ਼ਲ ਮੀਡੀਆ ਜ਼ਿਆਦਾ ਆ ਗਿਆ ਤਾਂ ਹੁਣ ਜ਼ਿਆਦਾ ਡਰ ਲੱਗਣ ਲੱਗ ਗਿਆ ਕਿ ਹਾਏ, ਕਿ ਆਪਾਂ ਨਿਕਲਣਾ ਵੀ ਥੋੜ੍ਹਾ ਸੋਚ ਕੇ ਨਿਕਲਦੇ ਹਾਂ ਵੀ ਜ਼ਿਆਦਾ ਹਨੇਰਾ ਹੋ ਗਿਆ, ਅਸੀਂ ਬਾਹਰ ਨਾ ਜਾਈਏ।
ਸੋਸ਼ਲ ਮੀਡੀਆ ਆ ਗਿਆ ਐਕਚੁਅਲੀ। ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈ, ਇਹਦਾ ਸੋਸ਼ਲ ਮੀਡੀਆ ਦਾ ਬਹੁਤ ਅਸਰ ਹੋਇਆ, because ਅੱਗੇ ਸਾਨੂੰ ਪਤਾ ਉਨਾ ਕੁ ਲੱਗਦਾ ਸੀ ਜਿੰਨਾ ਸਾਡਾ ਦਾਇਰਾ ਸੀ।
ਹੂੰ ਜੀ।
ਮੰਨ ਲਓ ਸਾਡੇ ਸ਼ਹਿਰ 'ਚ ਕੋਈ ਘਟਨਾ ਘਟ ਗਈ, ਸਾਨੂੰ ਉਹ ਪਤਾ ਲੱਗ ਜਾਂਦੀ ਸੀ, ਉਹ ਕਦੇ ਹੀ ਇੱਕ ਅੱਧੀ ਘਟਨਾ ਘਟਦੀ ਹੈ ਕੁਛ ਇਹੋ ਜਿਹੀ, ਪਰਮਾਤਮਾ ਨਾ ਘਟਾਵੇ। ਹੁਣ ਸਾਡੇ ਸਾਹਮਣੇ ਹਰ ਰੋਜ਼ ਹਰ ਦਿਨ ਦੇ ਵਿੱਚ ਕਈ ਘਟਨਾਵਾਂ ਸਾਹਮਣੇ ਆ ਜਾਂਦੀਆਂ ਨੇ, ਦੇਖਦੇ ਵੀ ਅੱਛਾ ਐਂ ਹੋ ਗਿਆ, ਉੱਥੇ ਹੋ ਗਿਆ, ਇੱਥੇ।
ਜੀ।
ਹੁਣ ਉਹ ਜਗ੍ਹਾਵਾਂ ਦੀ ਦੂਰੀ ਤਾਂ ਬਹੁਤ ਆ, ਮੰਨ ਲਓ ਕਿ ਕੇਰਲਾ 'ਚ ਘਟਨਾ ਘਟ ਗਈ, ਇੱਕ ਜੰਮੂ ਕਸ਼ਮੀਰ 'ਚ ਹੋਈ ਹੈ, ਇੱਕ ਬੰਗਾਲ 'ਚ ਹੋ ਗਈ, ਪਰ ਸਾਡੇ ਕੋਲ ਐਟ the time ਹੀ ਆ ਗਈ।
ਹੂੰ ਹਾਂਜੀ। ਹੂੰ
ਸਾਨੂੰ ਲੱਗਦਾ ਵੀ ਖਾਣੀ ਅੱਜ ਹੀ ਇੱਕੋ ਹੀ ਜਗ੍ਹਾ 'ਤੇ ਇੰਨੀਆਂ ਘਟਨਾਵਾਂ ਘਟ ਗਈਆਂ।
ਹੂੰ
ਘਟਨਾਵਾਂ ਪਹਿਲਾਂ ਵੀ ਬਹੁਤ ਘਟਦੀਆਂ ਸੀ, ਪਹਿਲਾਂ ਸਾਨੂੰ ਪਤਾ ਘੱਟ ਲੱਗਦਾ ਸੀ, ਹੁਣ ਪਤਾ ਵੱਧ ਲੱਗਣ ਲੱਗ ਗਿਆ, ਤਾਂ ਉਹੋ ਜਿਹਾ ਥੋੜ੍ਹਾ ਡਰ ਵੀ ਵਧਣ ਲੱਗ ਗਿਆ।
ਹਾਂਜੀ। ਹੂੰ। ਹੂੰ।
ਤਾਂ ਅਸੀਂ ਉਹ ਆਪਦੇ ਆਪ 'ਤੇ ਲੈਣ ਲੱਗ ਜਾਂਦੇ ਕੁਛ ਚੀਜ਼ਾਂ ਵੀ ਆਈਂ ਹੋ ਰਿਹਾ ਸਮਾਜ ਦੇ ਵਿੱਚ। ਦੇਖਣ ਦਾ ਨਜ਼ਰੀਆ ਕੁਝ, ਜੇ ਅਸੀਂ ਖੂਬਸੂਰਤ ਚੀਜ਼ਾਂ ਦੇਖਣ ਲੱਗ ਜਾਈਏ, ਕੋਈ ਚੰਗਾ ਹੋ ਰਿਹਾ ਜਿਹੜਾ, ਤਾਂ ਹੋ ਸਕਦਾ ਸਾਨੂੰ ਐਂ ਲੱਗਣ ਲੱਗ ਜਾਏ ਸਾਰੇ ਪਾਸੇ ਸਾਰੇ ਵਧੀਆ ਹੀ ਹੋ ਰਿਹਾ ਸਾਰੇ ਕਿਤੇ, ਤਾਂ ਉਹ ਇਹ ਚੀਜ਼ ਦਾ ਅਸਰ ਤਾਂ ਹੈ
ਹੂੰ। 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 ਜੀ, ਜਿਵੇਂ ਨਾ ਹੁਣੇ ਤੁਸੀਂ ਗੱਲ ਕੀਤੀ ਤਾਂ ਮੈਨੂੰ ਇੱਕ ਰੀਲ ਯਾਦ ਆ ਗਈ। ਉਹਦੇ ਵਿੱਚ ਕੀ ਸੀਗਾ ਕਿ ਜਿਵੇਂ ਅਕਸਰ ਨਾ ਇਹ ਚੀਜ਼ ਕਹੀ ਜਾਂਦੀ ਹੈ ਕਿ ਪੰਜਾਬ ਜਿਹੜਾ ਨਸ਼ੇ 'ਚ ਡੁੱਬ ਰਿਹਾ ਹੈ ਨਾ, ਉੱਥੇ ਹੀ ਅਗਰ ਦੂਜੇ ਪਾਸੇ ਵੇਖਿਆ ਜਾਈਏ ਤਾਂ ਆਪਣੀ ਐਂਟਰਟੇਨਮੈਂਟ ਇੰਡਸਟਰੀ ਬਹੁਤ ਵਧੀਆ ਕਰ ਰਹੀ ਹੈ।
ਜੀ। ਹੂੰ।
ਈਵਨ ਆਪਣੇ ਪੰਜਾਬ ਦੇ ਬਹੁਤ ਸਾਰੇ ਨੌਜਵਾਨ ਇਸ ਤਰ੍ਹਾਂ ਦੇ ਨੇ ਜਿਹੜੇ ਇਸ ਵਾਰੀ ਅਸੀਂ ਵੇਖ ਰਹੇ ਸੀਗੇ ਜਿਹੜੇ ਨਦੀਆਂ ਦੀ ਸਫਾਈ ਕਰ ਰਹੇ ਨੇ, ਆਪਣੇ ਇਨਵਾਇਰਮੈਂਟ ਲਈ ਬਹੁਤ ਕੁਝ ਕਰ ਰਹੇ ਨੇ, ਮਾਡਲਿੰਗ ਲਾਈਨ ਦੇ ਵਿੱਚ ਜਾ ਰਹੇ ਨੇ।
ਜੀ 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 ਜੀ। ਹੂੰ।
ਅਸੀਂ ਉਹ ਚੀਜ਼ਾਂ ਨੂੰ ਕਿਤੇ ਨਾ ਕਿਤੇ ਨਜ਼ਰਅੰਦਾਜ਼ ਕਰ ਦਿੰਦੇ ਹਾਂ।
ਮੈਨੂੰ ਲੱਗਦਾ ਕਿਸੇ ਚੀਜ਼ ਨੂੰ ਇਹ ਚੀਜ਼ਾਂ ਕਰਕੇ ਨਾ ਟਾਰਗੇਟ ਕਰਨਾ ਸੌਖਾ ਹੋ ਜਾਂਦਾ।
ਹੂੰ।
ਕਿਸੇ ਤੁਸੀਂ ਚਾਹੇ ਕੋਈ ਵੀ ਸਰਕਾਰ ਹੈ ਜਾਂ ਕੋਈ ਵੀ ਸੋਸ਼ਲ ਵਰਕਰ ਹੈ ਜਾਂ ਕੋਈ ਵੀ ਬੰਦਾ ਹੈਗਾ, ਜੇ ਤੁਸੀਂ ਉਹਨੂੰ ਟਾਰਗੇਟ ਕਰਨਾ ਤਾਂ ਇਹ ਚੀਜ਼ਾਂ ਸੌਖੀਆਂ ਹੋ ਜਾਂਦੀਆਂ ਨੇ ਟਾਰਗੇਟ ਕਰਨੀਆਂ।
ਹੂੰ।
ਪਰ ਉਹਦੇ ਨਾਲ ਨਾਲ ਉਹੀ ਗੱਲ, ਤੁਹਾਡਾ ਦੂਜਾ ਪੱਖ ਹੈਗਾ, ਕਿੰਨੇ ਮੁੰਡਿਆਂ ਦੀਆਂ ਜਿਹੜੇ ਫਿਜ਼ੀਕਲੀ ਵਰਕਆਊਟ ਕਰ ਰਹੇ ਨੇ, ਉਹਨਾਂ ਦੇ ਰੀਲਸ ਵਾਇਰਲ ਹੁੰਦੀਆਂ ਨੇ, ਤਾਂ ਉਹ ਵੀ ਸਾਡੇ ਪੰਜਾਬ 'ਚ ਹੀ ਹੋ ਰਿਹਾ ਨਾ।
ਹਾਂਜੀ। ਹੂੰ।
ਕਿੰਨੇ ਮੁੰਡੇ ਉਹ ਚੰਗੇ ਪਾਸੇ ਲਾ ਰਹੇ ਨੇ, ਤਾਂ ਮੈਂ ਕਿੰਨੇ ਹੀ ਮੁੰਡੇ ਨੇ ਉਹ ਮੈਂ ਦੇਖਦਾ ਗਾ, ਤਾਂ ਬਹੁਤ ਵਧੀਆ ਗੱਲ ਆ, ਉਹਨਾਂ ਨੂੰ ਤੁਸੀਂ ਪ੍ਰਮੋਟ ਕਰੋ ਨਾ, ਉਸ ਚੀਜ਼ 'ਤੇ ਜ਼ਿਆਦਾ ਜ਼ੋਰ ਦਿਓ।
ਹਾਂਜੀ। ਹੂੰ।
ਈਵਨ ਇਹ ਕਹਿ ਕਹਿ ਕੇ ਵੀ ਸਾਰਾ ਪੰਜਾਬ 'ਚ ਹੀ, ਪੰਜਾਬ ਹੀ ਨਸ਼ਿਆਂ 'ਚ, ਜੇ ਇਹੋ ਜਿਹੀ ਗੱਲ ਹੁੰਦੀ ਨਾ ਤਾਂ ਆਪਾਂ ਰੀਸੈਂਟ ਸਾਡੇ ਕੋਲ ਬਹੁਤ ਵੱਡੀ ਐਗਜ਼ਾਮਪਲ ਰਹੀ ਹੈ ਸਾਡਾ ਕਿਸਾਨੀ ਧਰਨਾ।
ਹੂੰ। ਹਾਂਜੀ।
ਜੇ ਇਹੋ ਜਿਹਾ ਕੁਛ ਹੁੰਦਾ ਵੀ ਸਾਰਾ ਪੰਜਾਬ ਹੀ ਨਸ਼ਿਆਂ 'ਚ ਡੁੱਬਿਆ ਪਿਆ, ਫਿਰ ਉਹ ਕਿਸਾਨੀ ਧਰਨੇ 'ਤੇ ਕੌਣ ਬੈਠਾ ਸੀ? ਉਹ ਪੰਜਾਬ ਅਤੇ ਹਰਿਆਣੇ ਦੇ ਮੁੰਡੇ ਬੈਠੇ ਸੀ ਨਾ।
ਹੂੰ।
ਤਾਂ ਉਹ ਹੈ ਇਹੋ ਜਿਹਾ ਨਹੀਂ ਹੈਗਾ ਵੀ ਸਾਡੇ, ਅੱਛਾ ਉਸ ਚੀਜ਼ ਨੇ ਇੱਕ ਚੀਜ਼ ਤਾਂ ਸਾਬਤ ਕਰਤੀ, ਸਾਡਾ ਖੂਨ 'ਚ ਉਹ ਤੜ ਹੈਗੀ ਆ ਹਜੇ ਵੀ ਅਸੀਂ ਜੇ ਕੋਈ ਲੋੜ ਪਵੇ ਤਾਂ ਇਕੱਠੇ ਹਾਂ ਸਾਰੇ।
ਹੂੰ। ਬਿਲਕੁਲ।
ਤਾਂ ਉਹ ਇੰਨਾ ਕੁ ਹੈ ਵੀ ਯੂਥ ਨੂੰ ਨਾ ਦਿਸ਼ਾ ਨਹੀਂ ਮਿਲ ਰਹੀ, ਪੰਗਾ ਮੈਨੂੰ ਲੱਗਦਾ ਜਿਹੜਾ ਕਰਨ ਨੂੰ।
ਹੂੰ।
ਜਿਵੇਂ ਇੱਕ ਛੋਟਾ ਬੱਚਾ ਹੁੰਦਾ, ਉਹਨੂੰ ਤੁਸੀਂ ਜੇ ਉਹ ਕੋਈ ਤੁਹਾਡਾ ਘਰ ਦੇ ਕੋਈ ਭਾਂਡਾ ਤੋੜ ਦਿੰਦਾ, ਕੋਈ ਚੀਜ਼ ਸਿੱਟ ਦਿੰਦਾ ਗਾ, ਤਾਂ ਉਹਦੇ 'ਚ ਇੱਕ ਐਨਰਜੀ ਹੈ, ਤਾਂ ਉਹ ਕੁਛ ਕਰੂਗਾ। ਉਹਨੂੰ ਰੋਕਦੇ ਤਾਂ ਅਸੀਂ ਹੈਗੇ ਹਾਂ, ਅਸੀਂ ਕਹਿ ਦਿੰਦੇ ਹਾਂ ਵੀ ਨਾ ਪੁੱਤ ਆਹ ਗਲਾਸ ਨਾ ਭੰਨਦੀ, ਠੀਕ ਹੈ, ਉਹ ਨਹੀਂ ਭੰਨੂ।
ਜੀ। ਹਾਂਜੀ।
ਉਹ ਬਾਹਰ ਜਾਂਦਾ ਫੁੱਲ ਤੋੜਨ ਲੱਗਦਾ, ਤੁਸੀਂ ਕਹਿੰਦੇ ਨਾ ਪੁੱਤ ਫੁੱਲ ਨਹੀਂ ਤੋੜਨਾ, ਓਕੇ।
ਹੂੰ।
ਫਿਰ ਕੁਛ ਹੋਰ ਕਰਨ ਲੱਗਦਾ, ਨਾ ਪੁੱਤ ਆਹ ਨਹੀਂ ਕਰਨਾ। ਉਹ ਰੋਕ ਤਾਂ ਤੁਸੀਂ ਦਿੱਤਾ ਕਈ ਚੀਜ਼ਾਂ ਤੋਂ, ਆਹ ਕਰਨੀਆਂ ਨਹੀਂ, ਉਹਨੂੰ ਦੱਸ ਤਾਂ ਦਿਓ ਵੀ ਕਰਨਾ ਕੀ ਹੈ, ਉਹ ਕੀ ਕਰੇ।
ਹੂੰ।
ਤਾਂ ਉਹਦੀ ਉਹ ਕਿੱਥੇ ਜੋ ਕਰਨਾ ਚਾਹੁੰਦਾ, ਜੋ ਉਹਦੀ ਪੋਟੈਂਸ਼ੀਅਲ ਹੈ, ਜੋ ਉਹਦੀ ਐਨਰਜੀ ਹੈ, ਉਹ ਕਿਤੇ ਤਾਂ ਵੇਸਟ ਕਰਨੀ ਹੈ ਨਾ।
ਹੂੰ।
ਤਾਂ ਬੱਚੇ ਨੂੰ ਤੁਸੀਂ ਗਰਾਊਂਡ ਦੇ ਸਕਦੇ ਹੋ, ਬੱਚੇ ਨੂੰ ਤੁਸੀਂ ਕਲੇ ਮਿੱਟੀ ਦੇ ਸਕਦੇ ਹੋ, ਬੱਚੇ ਨੂੰ ਤੁਸੀਂ ਜਿਵੇਂ ਹੁਣ ਕਈ ਚੀਜ਼ਾਂ ਆਉਂਦੀਆਂ ਨੇ ਮਾਡਰਨ ਵੀ ਉਹ ਘਰ 'ਚ ਬਣਾਉਂਦੇ ਆ, ਉਹ ਚੀਜ਼ਾਂ ਦੇ ਸਕਦੇ ਹੋ, ਕਿਉਂਕਿ ਉਹ ਕਿਤੇ ਤਾਂ ਦਿਮਾਗ 'ਤੇ ਐਨਰਜੀ ਲਾਵੇ ਨਾ।
ਹਾਂਜੀ। ਹੂੰ।
ਤਾਂ ਇਹ ਫਿਰ ਇਹ ਵੱਡੇ ਹੋਣ ਨਾਲ ਵੀ ਨਾਲ ਹੀ ਹੋ ਜਾਂਦਾ। ਹੁਣ ਜਦੋਂ ਅਸੀਂ ਯੰਗ ਆ ਜਾਂ ਹੁਣ ਅਸੀਂ ਕੰਮ ਕਰਨਾ ਚਾਹੁੰਦੇ ਹਾਂ ਜਾਂ ਕੁਛ ਵੀ, ਤਾਂ ਸਾਨੂੰ ਪਤਾ ਹੀ ਨਹੀਂ ਕਰਨਾ ਕੀ ਕਈਆਂ ਨੂੰ।
ਹੂੰ। ਹੂੰ।
ਮੋਸਟਲੀ ਕੀ ਆ, ਪਲੱਸ 2 ਕੀਤੀ, ਚਲੋ ਆਇਲਸ ਕਰੋ, ਚਲੋ ਬਾਹਰ ਚੱਲੀਏ।
ਬਾਹਰ ਚੱਲੇ।
ਹੁਣ ਬਾਹਰ ਦਾ ਦੌਰ ਵੀ ਰੁਕਦਾ ਜਾਂਦਾ ਰਿਹਾ, ਇੱਥੇ ਵੀ ਬਹੁਤ ਕੰਮ ਨੇ, ਪਰ ਉਹਨਾਂ ਨੂੰ ਐਕਸਪੋਜ਼ ਕਰਨਾ ਸਰਕਾਰ ਦੀ ਵੀ ਇੱਕ ਜ਼ਿੰਮੇਵਾਰੀ ਹੈ ਨਾ। ਉੱਦਾਂ ਤਾਂ ਕੋਈ ਇਹੋ ਜਿਹੇ ਪ੍ਰੋਗਰਾਮ ਲੈ ਕੇ ਆਓ, ਐਡਵਰਟਾਈਜ਼ਮੈਂਟ ਇਕੱਲੀ ਕਰਨ ਨਾਲ ਨਹੀਂ ਨਾ ਹੁੰਦਾ, ਗਰਾਸ ਰੂਟ ਲੈਵਲ 'ਤੇ ਕੰਮ ਕਰਨਾ ਪਊਗਾ।
ਹੂੰ। ਹਾਂਜੀ।
ਤੁਹਾਨੂੰ ਸਕੂਲ ਲੈਵਲ ਜਦੋਂ ਤੋਂ ਬੱਚੇ ਨੂੰ ਪਲੱਸ 2 ਤੋਂ ਲੈ ਕੇ ਪਲੱਸ 1 2 ਤੋਂ ਲਾ ਲਓ, ਉਦੋਂ ਥੋੜ੍ਹਾ ਗਿਆਨ ਹੋ ਜਾਂਦਾ ਇਸ ਤਰ੍ਹਾਂ ਦਾ ਕਾਲਜਿਸ ਦੇ ਵਿੱਚ, ਤਾਂ ਤੁਸੀਂ ਉਦੋਂ ਤੁਹਾਨੂੰ ਉਹਨਾਂ ਨੂੰ ਦੱਸੋ ਵੀ ਤੁਸੀਂ ਕੀ ਕੀ ਕਰ ਸਕਦੇ ਹੋ।
ਹੂੰ।
ਉੱਥੇ ਉਹ ਐਜੂਕੇਸ਼ਨ ਹੀ ਨਹੀਂ ਸਾਡੀ।
ਹਾਂ।
ਅਸੀਂ BA ਕਰ ਲਈ, MSc ਕਰ ਲਈ, BSc ਕਰ ਲਈ, ਇੰਜੀਨੀਅਰਿੰਗ ਕਰ ਲਈ, ਜ਼ਿੰਦਗੀ 'ਚ ਆਮ ਜ਼ਿੰਦਗੀ 'ਚ ਅਸੀਂ ਬਹੁਤ ਕੁਝ ਕਰ ਸਕਦੇ ਹਾਂ, ਉਹਦੀ ਤਾਂ ਹੈ ਹੀ ਨਹੀਂ ਐਜੂਕੇਸ਼ਨ, ਤਾਂ ਬਹੁਤ ਵੱਡਾ ਡਰਾਬੈਕ ਹੈ।
ਹੂੰ। ਹੂੰ। ਸਾਡੇ ਐਜੂਕੇਸ਼ਨ ਨੂੰ ਵੀ ਚੇਂਜ ਕਰਨ ਦੀ ਜ਼ਰੂਰਤ ਹੈ, ਕਿਉਂਕਿ ਅਗਰ ਅਸੀਂ ਕਹੀਏ ਨਾ ਜਿਵੇਂ ਅੱਛਾ, ਹੁਣ ਬਹੁਤ ਸਾਰੇ ਮੁੱਦੇ ਇਹਦੇ 'ਤੇ ਵੀ ਉੱਠ ਰਹੇ ਨੇ ਕਿ ਆਪਣੀ ਐਜੂਕੇਸ਼ਨ ਸਿਸਟਮ ਜਿਹੜਾ ਪਹਿਲਾਂ ਹੁੰਦਾ ਸੀਗਾ, ਜਦੋਂ ਸਾਡੇ ਇੱਥੇ ਸੰਤ ਰਿਸ਼ੀ ਮੁਨੀ ਹੋਏ ਨੇ, ਉਦੋਂ ਕੁਝ ਹੋਰ ਸੀਗਾ, ਵੀ ਉਦੋਂ ਪ੍ਰੈਕਟੀਕਲ ਜ਼ਿਆਦਾ ਸੀਗਾ ਕਿ ਜੋ ਸਾਡੇ ਆਮ ਜ਼ਿੰਦਗੀ ਦੇ ਵਿੱਚ ਆਉਣ ਵਾਲਾ।
ਜੀ। ਹੂੰ।
ਪਰ ਅਸੀਂ ਕਿਤੇ ਨਾ ਕਿਤੇ ਬਾਹਰਲੀਆਂ ਜਿਹੜੀਆਂ ਕੰਟਰੀਜ਼ ਆ ਉਹਨਾਂ ਦਾ ਐਜੂਕੇਸ਼ਨ ਸਿਸਟਮ ਅਪਣਾ ਲਿਆ, ਪਰ ਹੁਣ ਇਹਨੂੰ ਚੇਂਜ ਕਰਨ ਦੀ ਜ਼ਰੂਰਤ ਹੈ।
ਜੀ।
ਪਰ ਕਿਤੇ ਨਾ ਕਿਤੇ ਨਵਦੀਪ ਸਰ, ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਆਪਣਾ ਯੂਥ ਹੈ, ਅਕਸਰ ਉਹਨੂੰ ਟਾਰਗੇਟ ਕੀਤਾ ਜਾਂਦਾ, ਬਟ ਹੁਣ ਯੂਥ ਹੀ ਹੈ ਜਿਹੜਾ ਖੁਦ ਨੂੰ ਸਟੈਂਡ ਵੀ ਕਰ ਰਿਹਾ ਆ, ਆਪਣੇ ਬਲਬੂਤੇ 'ਤੇ ਸਭ ਕੁਝ ਕਰ ਰਹੇ ਨੇ, ਭਾਵੇਂ ਉਹਨਾਂ ਦੇ ਫਾਦਰ ਸਾਹਿਬ ਕੁਝ ਵੀ ਕਰਦੇ ਹੋਣ।
ਹੂੰ।
ਅੱਜ ਕੱਲ੍ਹ ਬਹੁਤ ਸਾਰੇ ਜਦੋਂ ਅਸੀਂ ਕਿਸੇ ਮਾਰਕੀਟ 'ਚ ਜਾਂਦੇ ਹਾਂ ਤਾਂ ਨੌਜਵਾਨ ਹੁੰਦੇ ਨੇ ਜੋ ਕਿ ਕਹਿੰਦੇ ਸਾਨੂੰ ਵੱਡੀਆਂ ਕੰਪਨੀਜ਼ ਦੇ ਵਿੱਚ ਕੰਮ ਕਰਨ ਦੀ ਜ਼ਰੂਰਤ ਨਹੀਂ, ਅਸੀਂ ਆਪਣਾ ਕੰਮ ਜਿਹੜਾ ਹੈ ਆਪ ਕਰਨਾ, ਰੇਹੜੀਆਂ ਲਾ ਕੇ ਖੜ੍ਹੇ ਹੁੰਦੇ ਐਂਡ ਉਹ ਉਹਦੇ ਵਿੱਚ ਸ਼ਰਮਿੰਦਗੀ ਵੀ ਨਹੀਂ ਮੰਨਦੇ।
ਜੀ ਜੀ ਜੀ। ਜੀ ਜੀ ਜੀ। ਹੂੰ। ਦੇਖੋ, ਸਾਨੂੰ ਨਾ ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜਾ ਇਹ ਹੈ ਵੀ ਸ਼ਰਮਿੰਦਗੀ ਵਾਲੀ ਗੱਲ ਤੁਹਾਡੀ, ਇਸ ਚੀਜ਼ ਨੂੰ ਓਵਰਕਮ ਕਰਨਾ ਪਊਗਾ।
ਹਾਂਜੀ। ਹੂੰ।
ਕੰਮ ਕਰਨਾ ਕੋਈ ਵੀ ਹੈ, ਉਹ ਸ਼ਰਮਿੰਦਗੀ ਨਹੀਂ ਹੋਣੀ ਚਾਹੀਦੀ, ਪਹਿਲੀ ਗੱਲ ਇਹ ਹੈ। ਪਰ ਹੁਣ ਜਿਹੜੀ ਨਵੇਂ ਮੁੰਡੇ ਆ ਰਹੇ ਨੇ, ਉਹ ਇਸ ਚੀਜ਼ ਨੂੰ ਬਹੁਤ ਵਧੀਆ ਤਰੀਕੇ ਨਾਲ ਟੈਕਲ ਕਰਦੇ ਨੇ। ਉਹ ਕਰਦੇ ਨਹੀਂ, ਉਹ ਕੰਮ ਨੂੰ ਤਰਜੀਹ ਦਿੰਦੇ ਨੇ ਅਤੇ ਉਹ ਕੰਮ ਕਰਕੇ ਉਹਨਾਂ ਨੇ ਸਾਬਤ ਵੀ ਕੀਤਾ।
ਹੂੰ। ਹੂੰ।
ਤੁਸੀਂ ਨਵੇਂ ਕੰਮਾਂ ਦੀ ਗੱਲ ਕੀਤੀ ਹੈ, ਤੁਸੀਂ ਖੁਦ ਦੇਖੋ, ਤੁਸੀਂ ਇੱਕ ਐਜ਼ ਐਨ ਐਂਕਰ ਤੁਸੀਂ ਕੰਮ ਕਰ ਰਹੇ ਹੋ, ਤੁਸੀਂ ਆਪਣਾ ਵਧੀਆ ਮੁਕਾਮ ਹਾਸਲ ਕੀਤਾ ਤਾਂ ਵਧੀਆ ਕੰਮ ਕਰ ਰਹੇ ਹੋ, ਤੁਸੀਂ ਆਪ ਹੀ ਲਾਈਨ ਬਣਾਈ ਹੈ ਨਾ ਇਹ।
ਹਾਂਜੀ। ਜੀ।
ਤਾਂ ਇਹ ਕਰ ਵੀ ਰਹੇ ਨੇ ਤੇ ਇਹਨਾਂ ਨੂੰ ਸਪੋਰਟ ਦੀ ਲੋੜ ਹੈ। ਨਵੇਂ ਨਵੇਂ ਜਿੰਨੇ ਵੀ ਨਵੀਂ ਜਨਰੇਸ਼ਨ ਹੈ ਨਾ, ਘਰੋਂ ਵੀ ਅਤੇ ਬਾਹਰੋਂ ਸਰਕਾਰ ਦੀ ਵੀ ਅਤੇ ਆਲੇ ਦੁਆਲੇ ਦੋਸਤ, ਸਾਰੇ ਮਾਹੌਲ ਦੀ ਸਪੋਰਟ ਦੀ ਲੋੜ ਆ।
ਹੂੰ। ਹੂੰ।
ਤਾਂ ਇੱਕ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਆਪਦੀਆਂ ਕੰਪਨੀਆਂ ਬਣਾ ਸਕਦੇ ਹੋ, ਤੁਹਾਨੂੰ ਕਿਸੇ ਕੰਪਨੀ 'ਚ ਕੰਮ ਕਰਨ ਦੀ ਲੋੜ ਨਹੀਂ।
ਹੂੰ। ਹੂੰ। ਜੀ।
ਕਿਉਂਕਿ ਜਿਹੜਾ ਇੰਡੀਆ ਨਾ, ਪੰਜਾਬ ਹੈ ਨਾ, ਇਹ ਤੁਹਾਨੂੰ ਮੰਨ ਕੇ ਚੱਲਣਾ ਪਊਗਾ ਪੋਪੂਲੇਸ਼ਨ ਦੇ ਹਿਸਾਬ ਨਾਲ ਇੰਨੀਆਂ ਨੌਕਰੀਆਂ ਨਹੀਂ ਦੇ ਸਕਦਾ।
ਹੂੰ।
ਪ੍ਰੈਕਟੀਕਲ ਜਿਹੜੀ ਗੱਲ ਹੈ, ਤੁਸੀਂ ਝੂਠ ਬੋਲੀ ਜਾਓ ਜੋ ਮਰਜ਼ੀ, ਪਰ ਇਹ ਸਰੇਆਮ ਝੂਠ ਹੀ ਹੋਊਗਾ ਵੀ ਤੁਸੀਂ ਅਸੀਂ ਸਾਰਿਆਂ ਨੂੰ ਨੌਕਰੀ ਦੇ ਦਾਂਗੇ, ਨਹੀਂ ਕਰ ਸਕਦੇ ਤੁਸੀਂ ਨੌਕਰੀ, ਇੰਨਾ ਕੰਮ ਹੀ ਨਹੀਂ।
ਹਾਂਜੀ। ਹੂੰ। ਹੂੰ। ਹਾਂ।
ਹਾਂ, ਤੁਸੀਂ ਨਾਲ ਕੰਮ ਜਨਰੇਟ ਕਰ ਸਕਦੇ ਹੋ ਅਲੱਗ-ਅਲੱਗ ਤਰ੍ਹਾਂ ਦੇ, ਤਾਂ ਉਹ ਤੁਹਾਨੂੰ ਪਤਾ ਹੋਣੇ ਚਾਹੀਦੇ ਨੇ, ਤਾਂ ਹੀ ਤੁਸੀਂ ਸਰਵਾਈਵ ਕਰੋਗੇ।
ਹੂੰ। ਹੂੰ।
ਤਾਂ ਉਹ ਕਈ ਤਰ੍ਹਾਂ ਦੇ ਕੰਮ ਨੇ, ਤਾਂ ਉਹ ਇੱਕ ਕਨੈਕਸ਼ਨ ਜੁੜਿਆ ਹੈਗਾ, ਤਾਂ ਉਹ ਬਿਲਡ ਅਪ ਕਰਨ ਦੀ ਲੋੜ ਹੈ ਉਹਨਾਂ ਨੂੰ।
ਹੂੰ। ਜੀ। ਅੱਛਾ ਨਵਦੀਪ ਸਰ, ਦੁਬਾਰਾ ਫਿਲਮ ਦੇ ਉੱਤੇ ਆਵਾਂਗੀ।
ਜੀ।
ਫਿਲਮ ਦੇ ਟ੍ਰੇਲਰ ਦੇ ਵਿੱਚ ਨਾ ਇੱਕ ਚੀਜ਼ ਜਿਹੜੀ ਮੈਨੂੰ ਨਾ ਥੋੜ੍ਹੀ ਅਟਰੈਕਟ ਕੀਤਾ, ਉਹ ਸੀਗਾ ਕਿ ਤੁਸੀਂ ਬੈਕ ਟੂ ਬੈਕ ਥੱਪੜ ਛੱਡ ਰਹੇ ਹੋ ਸਾਰਿਆਂ ਨੂੰ।
ਜੀ।
ਤਾਂ ਟੋਟਲ ਫਿਲਮ ਦੇ ਵਿੱਚ ਕਿੰਨੀ ਵਾਰੀ ਤੁਸੀਂ ਕੁੱਟਿਆ ਬੰਦਿਆਂ ਨੂੰ, ਇਹ ਦੱਸੋ?
<laughs> ਉਹ ਇੱਕ ਟੌਰਚਰ ਦਾ ਸੀਨ ਹੈ ਜੀ ਫਿਲਮ ਦੇ ਵਿੱਚ ਕਿਸੇ ਬੰਦੇ ਨੂੰ, ਕਿਉਂਕਿ ਫਰਸਟ੍ਰੇਟ ਹੋ ਜਾਂਦੇ ਆ ਸਾਰੇ, ਮਰਡਰ ਦਾ ਪਤਾ ਨਹੀਂ ਲੱਗਦਾ, ਤਾਂ ਉਹ ਬੰਦਾ ਗੋਲ-ਮੋਲ ਕਰੀ ਜਾਂਦਾ ਗੱਲਾਂ, ਤਾਂ ਉਹਨੂੰ ਇੰਸਪੈਕਟਰ ਨੂੰ ਗੁੱਸਾ ਚੜ੍ਹਦਾ ਜਾ ਕੇ ਫਿਰ ਉਹ ਉਹਦੇ ਥੱਪੜ ਪਰੇਡ ਕਰ ਦਿੰਦਾ ਥੋੜ੍ਹੀ ਜਿਹੀ ਵੀ।
ਹੂੰ। ਹੂੰ। ਹੂੰ ਹੂੰ। ਨਹੀਂ, ਉਹ ਸੱਚੀ ਮੁੱਚੀ ਛੱਡੇ ਸੀਗੇ ਥੱਪੜ ਜਾਂ ਫਿਰ ਐਕਸ਼ਨ ਹੀ ਹੈ?
ਨਹੀਂ, ਐਕਸ਼ਨ ਤਾਂ ਸੀਗਾ ਨਾਲ, ਇੱਕ ਅੱਧਾ ਵਿਚਾਰੇ ਦੇ ਲੱਗ ਵੀ ਗਿਆ ਸੀ ਉਹ।
<laughs>
ਤਾਂ ਉਹ ਮੈਂ ਉਹਨੂੰ ਉਹ ਕਿਹਾ ਵੀ, ਮੈਂ ਕਿਹਾ ਯਾਰ ਸੌਰੀ ਭਰਾ, ਥੋੜ੍ਹਾ ਜਿਹਾ ਐਕਚੁਅਲੀ ਉਹ ਗਰਦਨ ਗਲਤ ਘੁਮਾ ਲਈ ਉਹਨੇ, ਤਾਂ ਉਹ ਹਿੱਟ ਵੀ ਹੋ ਗਿਆ ਸੀ, ਬਟ ਨਹੀਂ ਉਹ ਕੋਆਪਰੇਟਿਵ ਸੀ ਬਹੁਤ।
ਹੂੰ।
ਮੈਂ ਸੌਰੀ ਫੀਲ ਕੀਤਾ ਉਹਨੂੰ, ਮੈਂ ਕਿਹਾ ਯਾਰ ਸੌਰੀ, ਬਟ ਉਹ ਕਹਿੰਦਾ ਨਹੀਂ ਕੋਈ ਗੱਲ ਨਹੀਂ, ਕਹਿੰਦਾ ਐਕਚੁਅਲ ਫੀਲ ਆ ਗਿਆ ਭਾਜੀ। <laughs> ਤਾਂ ਉਹ ਅੱਛਾ ਸੀਨ ਹੋ ਗਿਆ ਸਾਡਾ।
<laughs> ਜੀ, ਅੱਛਾ, ਇੱਕ ਚੀਜ਼ ਜਿਹੜੀ ਫਿਲਮ ਦੇ ਵਿੱਚ ਤੁਹਾਨੂੰ ਸਭ ਤੋਂ ਵੱਧ ਚੰਗੀ ਲੱਗੀ ਹੋਵੇ?
ਫਿਲਮ ਦੇ ਵਿੱਚ ਮੈਨੂੰ ਫਿਲਮ ਦੀ ਕਹਾਣੀ ਚੰਗੀ ਲੱਗੀ ਹੈ, ਜਿਹਦੇ ਕਰਕੇ ਮੈਂ ਫਿਲਮ ਨੂੰ ਯੈਸ ਕੀਤੀ ਸੀ।
ਹੂੰ।
ਬਹੁਤ ਕਹਾਣੀ ਬਹੁਤ ਹੀ ਖੂਬਸੂਰਤ ਹੈ ਅਤੇ ਉਸ ਚੀਜ਼ ਨੂੰ ਫਿਲਮਾਇਆ ਵੀ ਵਿੰਕਲ ਨੇ ਬਹੁਤ ਵਧੀਆ ਤਰੀਕੇ ਨਾਲ, ਅਤੇ ਉਹਦਾ ਸਾਥ ਉਹਨਾਂ ਦਾ ਪ੍ਰੋਡਿਊਸਰ ਸਾਹਿਬ ਨੇ, ਸੁਖਦੀਪ ਉਹਨਾਂ ਨੇ ਬਹੁਤ ਵਧੀਆ ਦਿੱਤਾ, ਤਾਂ ਹੀ ਉਹ ਅੱਜ ਫਿਲਮ ਬਸ ਤੁਹਾਡੀ ਕਚਹਿਰੀ 'ਚ 1 ਤਰੀਕ ਨੂੰ ਆ ਜਾਣੀ ਹੈ।
ਜੀ। ਜੀ। ਅੱਛਾ, ਆਪਣੇ ਨਾ ਮਰਡਰ ਮਿਸਟਰੀ ਬਹੁਤ ਰੇਅਰ ਬਣਦੀਆਂ ਨੇ। ਮੇਰੇ ਖਿਆਲ ਨਾਲ ਇੱਕ ਦੋ ਫਿਲਮਾਂ ਹੋਣਗੀਆਂ ਜਿਹੜੀਆਂ ਮਰਡਰ ਮਿਸਟਰੀ 'ਤੇ ਹੈ, ਤੇ ਤੁਹਾਡੀ ਝੋਲੀ ਇਹ ਫਿਲਮ ਪਈ, ਕੁਝ ਹਟ ਕੇ, ਕੁਝ ਨਵਾਂ, ਹੈ ਨਾ?
ਹਾਂਜੀ,
ਤਾਂ ਇਹ ਚੀਜ਼ ਤੁਹਾਨੂੰ ਲੱਗਦਾ ਕਿ ਅੱਗੇ ਕੰਟੀਨਿਊ ਹੋਣੀ ਚਾਹੀਦੀ ਹੈ ਕਿ ਪ੍ਰੋਡਿਊਸਰਸ ਨੂੰ ਇਹ ਇਹੋ ਜਿਹੇ ਟੌਪਿਕ ਜਿਹੜੇ ਨੇ ਅੱਗੇ ਵੀ ਲੈ ਕੇ ਆਉਣੇ ਚਾਹੀਦੇ ਆ?
ਨਹੀਂ ਬਿਲਕੁਲ, ਕੋਈ ਵੀ ਕਹਾਣੀ ਹੈ ਨਾ ਦੇਖੋ ਜੀ, ਚਾਹੇ ਉਹ ਮਰਡਰ ਮਿਸਟਰੀ ਹੈ, ਚਾਹੇ ਕੋਈ ਕਿਸੇ ਬੰਦੇ ਦੀ ਲਾਈਫ ਦੀ ਹੈ, ਕੋਈ ਵੀ ਕਹਾਣੀ ਹੋ ਸਕਦੀ ਹੈ। ਜੇ ਉਹ ਕਹਾਣੀ ਅੱਛੀ ਹੈ ਨਾ, ਜੇ ਸਿਨੇਮੇ ਨੂੰ ਬਚਾਉਣਾ ਚਾਹੁੰਦੇ ਹਾਂ ਅਸੀਂ, ਤਾਂ ਉਹਨਾਂ 'ਤੇ ਕੰਮ ਕਰਨਾ ਪਊਗਾ।
ਹੂੰ ਹੂੰ ਹੂੰ
ਪ੍ਰੋਡਿਊਸਰ ਨੂੰ, ਵੱਡੇ ਜਿਹੜੇ ਪ੍ਰੋਡਕਸ਼ਨ ਹਾਊਸ ਨੇ ਉਹਨਾਂ ਨੂੰ ਖਾਸ ਕਰ ਕੰਮ ਕਰਨਾ ਪਊ, ਤਾਂ ਹੀ ਸਿਨੇਮਾ ਬਚੂਗਾ।
ਹੂੰ
ਨਹੀਂ ਉਹੀ ਜੋ ਫਾਰਮੂਲੇ ਚੱਲ ਰਹੇ ਨੇ, ਅਸੀਂ ਰੈਪੀਟੀਟਿਵ ਫਾਰਮੂਲੇ ਵੀ ਆਹ ਚੱਲੀ ਹੋਈ ਚੀਜ਼ ਆ ਚਲਾ ਲਓ ਚਲਾ ਲਓ, ਫਿਰ ਅਸੀਂ ਥੱਲੇ ਨੂੰ ਜਾ ਰਹੇ ਹਾਂ।
ਹੂੰ ਹੂੰ।
ਅਸੀਂ ਕੋਈ ਵਧੀਆ ਕੰਮ ਨਹੀਂ ਕਰ ਰਹੇ ਮੈਨੂੰ ਲੱਗਦਾ ਜੇ ਤੁਸੀਂ ਰਿਪੀਟ ਕਰੀ ਜਾਂਦੇ ਹੋ ਚੀਜ਼ਾਂ ਨੂੰ।
ਜੀ। ਹੂੰ
ਰੈਪੀਟੀਸ਼ਨ ਨਹੀਂ ਹੋਣੀ ਚਾਹੀਦੀ ਜ਼ਿਆਦਾ, ਨਵੇਂ ਐਕਸਪੈਰੀਮੈਂਟ ਹੋਣੇ ਚਾਹੀਦੇ ਨੇ, ਚੰਗੀਆਂ ਕਹਾਣੀਆਂ ਆਉਣੀਆਂ ਚਾਹੀਦੀਆਂ ਨੇ।
ਹੂੰ ਹੂੰ। ਜਿਵੇਂ ਤੁਸੀਂ ਹੁਣੇ ਕਿਹਾ, ਐਕਸਪੈਰੀਮੈਂਟ ਕਿਤੇ ਨਾ ਕਿਤੇ ਅਗਰ ਅਸੀਂ ਵੇਖੀਏ ਤਾਂ ਆਪਣੀ ਇੰਡਸਟਰੀ 'ਚ ਹੋ ਰਹੇ ਨੇ, ਬਟ ਉਹ ਸਕਸੈਸਫੁਲ ਕਿੰਨੇ ਕੁ ਹੋ ਰਹੇ ਆ ਉਹ ਵੀ ਅਸੀਂ ਵੇਖ ਰਹੇ ਹਾਂ। ਤਾਂ ਤੁਹਾਡੇ ਅਕੋਰਡਿੰਗਲੀ ਜਦੋਂ ਅਸੀਂ ਕੋਈ ਨਵਾਂ ਟੌਪਿਕ ਚੁੱਕਦੇ ਹਾਂ ਤਾਂ ਸਭ ਤੋਂ ਵੱਧ ਜਿਹਦੇ 'ਤੇ ਧਿਆਨ ਦੇਣ ਵਾਲੀ ਚੀਜ਼ ਉਹ ਕੀ ਹੋਣੀ ਚਾਹੀਦੀ? ਐਜ਼ ਅ ਆਰਟਿਸਟ ਤੁਹਾਨੂੰ ਕੀ ਲੱਗਦਾ?
ਦੇਖੋ ਵੈਸੇ ਤਾਂ ਕੋਈ ਹਿੱਟ ਦਾ ਫਾਰਮੂਲਾ ਨਹੀਂ ਫਿਲਮਾਂ ਦਾ।
ਹੂੰ
ਤੁਸੀਂ ਇੱਕ ਸਭ ਤੋਂ ਜ਼ਰੂਰੀ ਹੁੰਦਾ ਇੱਕ ਚੰਗਾ ਟੌਪਿਕ, ਫਿਰ ਉਹ ਚੰਗੇ ਟੌਪਿਕ ਨੂੰ ਤੁਸੀਂ ਪੇਸ਼ ਕਿਵੇਂ ਕਰਦੇ ਹੋ, ਜੋ ਤੁਸੀਂ ਤੁਹਾਡੀ ਕਹਾਣੀ ਹੈ ਉਹਨੂੰ ਉਸ ਤਰੀਕੇ ਨਾਲ ਤੁਸੀਂ ਪਰਦੇ 'ਤੇ ਲਿਆ ਸਕਦੇ ਹੋ, ਉਹਦੇ ਲਈ ਕੀ ਕੀ ਐਫਰਟ ਕਰਨੇ ਪੈਂਦੇ ਨੇ।
ਹੂੰ ਹੂੰ ਹੂੰ
ਪੈਸਾ ਲਾਉਣਾ ਇਕੱਲਾ ਜ਼ਰੂਰੀ ਨਹੀਂ ਹੁੰਦਾ, ਮਿਹਨਤ ਦੂਸਰੀ ਬਹੁਤ ਆ ਪਿੱਛੇ।
ਹੂੰ
ਇਹ ਨਹੀਂ ਜ਼ਰੂਰੀ ਹੁੰਦਾ ਵੀ ਤੁਸੀਂ 100 ਕਰੋੜ ਫਿਲਮ 'ਤੇ ਲਾਓਗੇ ਤਾਂ ਹੀ ਵਧੀਆ ਬਣੂਗੀ ਨਾ।
ਹੂੰ।
ਆਪਣੇ ਐਗਜ਼ਾਮਪਲਸ ਨੇ ਬਹੁਤ ਵੱਡੀਆਂ ਵੱਡੀਆਂ ਫਿਲਮਾਂ ਫੇਲ ਹੋਈਆਂ ਨੇ, ਜਿਹੜੀਆਂ 100 100 200 200 300 300 ਕਰੋੜ ਰੁਪਈਆ ਲਾਇਆ, ਪੰਜੀ ਨਹੀਂ ਕਮਾਈ।
ਬਹੁਤ ਐਗਜ਼ਾਮਪਲਸ ਨੇ, ਬਿਲਕੁਲ। ਜੀ। ਹੂੰ।
ਕਈ ਫਿਲਮਾਂ ਐਸੀਆਂ ਨੇ 50-50 ਲੱਖ 'ਚ ਬਣੀਆਂ ਨੇ, ਉਹਨਾਂ ਨੇ 20 20 30 30 ਕਰੋੜ ਰੁਪਈਆ ਵੀ ਕਮਾਇਆ ਹੈਗਾ।
ਹਾਂ। ਜੀ, ਜੀ, ਜੀ।
ਤਾਂ ਤੁਹਾਨੂੰ ਇਹ ਮੈਨੂੰ ਲੱਗਦਾ ਪੈਸੇ ਦੀ ਜਿਹੜੀ ਗ੍ਰਾਮਰ ਹੈ ਨਾ, ਇਹਨੂੰ ਦੇਖ ਫਿਲਮ ਮੈਨੂੰ ਲੱਗਦਾ ਕੋਈ ਨਹੀਂ ਫੇਲ ਹੁੰਦੀ ਜੀ, ਜਿਹੜੀ ਉਹਦੀ ਕਮਰਸ ਗ੍ਰਾਮਰ ਉਹ ਫੇਲ ਹੋ ਜਾਂਦੀ ਹੈ ਕਈ ਵਾਰ।
ਹੂੰ ਹੂੰ।
ਫਿਲਮਾਂ ਸਾਰੀਆਂ ਹੀ ਵਧੀਆ ਹੁੰਦੀਆਂ ਨੇ, ਪਰ ਉਹਦੇ 'ਤੇ ਤੁਹਾਨੂੰ ਮਿਹਨਤ ਜ਼ਰੂਰ ਕਰਨੀ ਪਊ ਟੌਪਿਕ ਦੇ ਉੱਤੇ, ਕਿ ਚਾਹੇ ਨਵੇਂ ਰਾਈਟਰ ਨੇ, ਡਾਇਰੈਕਟਰ ਨੇ, ਤਾਂ ਐਂ ਨਾ ਹੋਵੇ ਵੀ ਇੱਕ ਪ੍ਰੋਡਿਊਸਰ ਸਾਹਿਬ ਨੇ ਕਿਹਾ ਵੀ ਕੋਈ ਫਿਲਮ ਬਣਾਉਣੀ ਹੈ ਤਾਂ ਤੁਸੀਂ ਤੁਹਾਡੇ ਕੋਲ ਜੋ ਪਿਆ ਉਹ ਤੁਸੀਂ ਬਣਾ ਦਿਓ।
ਜੀ। ਹੂੰ ਹੂੰ
ਪ੍ਰੋਡਿਊਸਰਸ ਨੂੰ ਵੀ ਸਾਡਿਆਂ ਨੂੰ ਪ੍ਰੋਫੈਸ਼ਨਲ ਹੋਣਾ ਪਊਗਾ ਅਤੇ ਨਾਲ ਸਾਡੇ ਡਾਇਰੈਕਟਰ ਰਾਈਟਰਸ ਨੂੰ ਵੀ ਹੋਣਾ ਪਊਗਾ ਵੀ ਇੱਕ ਕਹਾਣੀ ਹੈ ਜਿਹਦੀ ਉਹ ਮਿਹਨਤ ਮੰਗਦੀ ਹੈ ਤਾਂ ਉਹਨੂੰ ਉਨੀ ਮਿਹਨਤ ਕਰੋ, ਆਪਦੇ ਵੱਲੋਂ ਤਾਂ ਪੂਰੀ ਕਰੋ ਨਾ, ਅਤੇ ਬਾਕੀ ਬਾਅਦ ਦੀ ਗੱਲ ਹੈ ਵੀ ਤੁਸੀਂ ਕਿਵੇਂ ਉਹ ਕਰਦੇ ਹੋ।
ਹੂੰ ਹੂੰ। ਹਾਂਜੀ। ਹੂੰ। ਅੱਛਾ, ਇੱਕ ਜ਼ੋਨ ਜਿਹੜਾ ਤੁਹਾਨੂੰ ਸਭ ਤੋਂ ਵੱਧ ਪਸੰਦ ਹੈ ਤੇ ਤੁਸੀਂ ਚਾਹੁੰਦੇ ਹੋ ਕਿ ਆਉਣ ਵਾਲੇ ਟਾਈਮ 'ਚ ਇਸ ਤਰ੍ਹਾਂ ਦੀਆਂ ਹੋਰ ਫਿਲਮਾਂ ਬਣਨ?
ਨਹੀਂ, ਮੈਨੂੰ ਲੱਗਦਾ ਜੀ ਸਮਾਂ ਸਿਨੇਮਾ ਚੇਂਜ ਹੁੰਦਾ ਰਹਿਣਾ ਚਾਹੀਦਾ।
ਹੂੰ
ਤਾਂ ਉਹਦੇ 'ਚ ਇੱਕ ਟਾਈਮ 'ਤੇ ਇੱਕੋ ਜਿਹੀਆਂ ਫਿਲਮਾਂ ਨਾ ਆਉਣ, ਤਾਂ ਉਹ ਵਰਕ ਵਧੀਆ ਕਰਨਗੀਆਂ।
ਹੂੰ ਹਾਂ ਜੀ।
ਇਹ ਨਾ ਹੋਵੇ ਵੀ ਹੁਣ ਆਹ 3 ਮਹੀਨੇ ਕਾਮੇਡੀ ਫਿਲਮਾਂ ਹੀ ਆਈ ਜਾਂਦੀਆਂ ਨੇ, ਹੁਣ ਐਕਸ਼ਨ ਫਿਲਮਾਂ ਹੀ ਆਈ ਜਾਂਦੀਆਂ ਨੇ।
ਹੂੰ ਹੂੰ
ਤਾਂ ਉਹ ਇੱਕ ਜ਼ਰੂਰੀ ਨਹੀਂ ਹੈਗਾ ਤੁਸੀਂ ਸਪੈਸ਼ਲੀ ਫਿਲਮ ਲੱਭਣ ਤੁਰੋ, ਕਹਾਣੀ ਜਿਹੜੀ ਆ ਰਹੀ ਹੈ ਉਹਦੇ 'ਤੇ ਵੀ ਕੰਮ ਹੋ ਸਕਦਾ, ਕਿ ਚਾਹੇ ਉਹ ਸਾਡੀ ਧਾਰਮਿਕ ਫਿਲਮ ਹੈ, ਚਾਹੇ ਐਕਸ਼ਨ ਹੈ, ਕਾਮੇਡੀ ਹੈ, ਰੋਮਾਂਟਿਕ ਹੈ, ਤਾਂ ਤੁਸੀਂ ਜੋ ਕਹਾਣੀ ਆਈ ਹੈ ਉਹਨੂੰ ਉਸ ਤਰੀਕੇ ਨਾਲ ਲਓ।
ਹੂੰ
ਤਾਂ ਉਹ ਉਹਦੇ ਨਾਲ ਇੱਕ ਤਾਂ ਲੋਕਾਂ ਲਈ ਚੁਆਇਸਿਸ ਹੋ ਜਾਂਦੀਆਂ ਨੇ ਵੀ ਚਲੋ ਹੁਣ ਆਪਾਂ ਕਾਮੇਡੀ ਦੇਖ ਲਈ ਆ, ਹੁਣ ਆਪਾਂ ਐਕਸ਼ਨ ਫਿਲਮ ਦੇਖਦੇ ਹਾਂ।
ਹੂੰ ਹਾਂ।
ਹੁਣ ਇਹਨਾਂ ਵੀ 5 ਫਿਲਮ ਐਕਸ਼ਨ ਹੀ ਆ ਗਈਆਂ, ਅਗਲਾ ਕਹਿੰਦਾ ਬਸ ਯਾਰ ਹੁਣ ਸਾਰੀਆਂ ਐਕਸ਼ਨ ਹੀ ਆਈ ਜਾਂਦੀਆਂ ਨੇ ਜਾਂ ਕਾਮੇਡੀ ਹੀ ਆਈ ਜਾਂਦੀਆਂ ਨੇ।
<laughs> ਹਾਂਜੀ।
ਤਾਂ ਉਹ ਮਿਕਸਚਰ ਹੋਣਾ ਚਾਹੀਦਾ, ਬੈਲੈਂਸ ਹੋਣਾ ਚਾਹੀਦਾ।
ਹੂੰ ਜੀ। ਸੋ ਹੁਣ ਤੁਹਾਡੇ ਤੋਂ ਇਜਾਜ਼ਤ ਲੈਣਾ ਚਾਹਾਂਗੀ ਤੇ ਜਾਣ ਤੋਂ ਪਹਿਲਾਂ ਦਰਸ਼ਕਾਂ ਨੂੰ ਕੋਈ ਖਾਸ ਅਪੀਲ?
ਅਪੀਲ ਇਹੀ ਹੈ ਜੀ ਕਿ 1 ਦਸੰਬਰ ਨੂੰ ਆਪਣੀ ਫਿਲਮ ਆ ਰਹੀ ਹੈ ਚੌਪਾਲ ਦੇ ਉੱਤੇ ਨਸੀਬਪੁਰਾ। ਜੇ ਤੁਸੀਂ ਇੰਟਰਵਿਊ ਦੇਖ ਰਹੇ ਹੋ, 1 ਤਰੀਕ ਹੋ ਚੁੱਕੀ ਹੈ ਜਾਂ 2 ਹੋ ਚੁੱਕੀ ਹੈ, ਤਾਂ ਤੁਸੀਂ ਫਿਲਮ ਦੇਖ ਲਓ ਜਾ ਕੇ। ਜੇ ਉਸ ਤੋਂ ਪਹਿਲਾਂ ਦੇਖ ਰਹੇ ਹੋ ਤਾਂ ਤੁਸੀਂ 1 ਨੂੰ ਦੇਖ ਲਿਓ।
ਜੀ।
ਨਸੀਬਪੁਰਾ 1 ਤਰੀਕ ਨੂੰ ਚੌਪਾਲ ਦੇ ਉੱਤੇ।
ਸੋ ਜੀ, ਤੁਹਾਡੇ ਤੋਂ ਹੁਣ ਇਜਾਜ਼ਤ ਲੈਂਦੇ ਹਾਂ ਤੇ ਤੁਹਾਡੇ ਤੋਂ ਵੀ ਇਜਾਜ਼ਤ ਲੈਣੀ ਆ। ਉਮੀਦ ਕਰਦੀ ਹਾਂ ਗੱਲਬਾਤ ਦਾ ਸਿਲਸਿਲਾ ਚੰਗਾ ਲੱਗਾ ਹੋਵੇਗਾ ਤੇ ਹੋਰ ਅਪਡੇਟ ਦੇ ਲਈ ਬਣੇ ਰਹੋ Gabruu ਟੀਵੀ ਦੇ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।